ਭਾਗ ਪੈਂਸਠ। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਨੇਕ ਨੂੰ ਆਖਦੀ ਹੈ ਕਿ ਤੁਸੀਂ ਕੀ ਜਾਣੋ ਮੈਂ ਤੁਹਾਨੂੰ ਕਿੰਨੀ ਮੁਹੱਬਤ ਕਰਦੀ ਆਂ। ਨੇਕ ਤੇ ਸੁਖਵੀਰ ਦੋਵੇਂ ਜਣੇ ਕਰਮੋ ਨੂੰ ਲੈ ਕੇ ਆਪਣੇ ਘਰ ਆ ਗਏ। ਸੁਖਵੀਰ ਨੇ ਕਿਹਾ ਕਿ ਕੱਲ੍ਹ ਨੂੰ ਸਕੂਲ ਜਾਣਾ, ਸਕੂਲ ਤੋਂ ਜਦੋਂ ਵਾਪਸ ਆਏ ਤਾਂ ਆਪਾਂ ਪਿੰਡ ਚੱਲਾਂਗੇ, ਮੰਮੀ ਪਾਪਾ ਨੂੰ ਇੱਥੇ ਹੀ ਲੈ ਕੇ ਆਵਾਂਗੇ। ਨੇਕ ਨੇ ਗੁਆਰੇ ਦੀਆਂ ਫਲੀਆਂ ਦਾ ਝੋਲਾ ਕੰਧੋਲੀ 'ਤੇ ਰੱਖਿਆ ਤੇ ਬੋਲਿਆ, ਤੁਸੀਂ ਦੋਵੇਂ ਜਣੀਆਂ ਚਲੀਆਂ ਜਾਇਓ, ਮੈਂ ਬੱਸ ਚੜ੍ਹਾ ਆਵਾਂਗਾ, ਨਹੀਂ ਤਾਂ ਟੈਂਪੂ ਵੀ ਆਉਂਦੇ ਆ ਕਿੰਨੇ। ਸੁਖਵੀਰ ਨੇ ਨੇਕ ਨਾਲ ਗੁੱਸੇ ਹੋਣ ਦਾ ਨਾਟਕ ਕੀਤਾ ਤੇ ਕਿਹਾ, ਚੱਲ ਫਿਰ ਮੈਂ ਰਹਿਣ ਦਿੰਨੀ ਆਂ ਜਾਣ ਨੂੰ। ਨੇਕ: ਨਹੀਂ ਸੁਖਵੀਰ, ਤੂੰ ਤਾਂ ਚਲੀ ਜਾ, ਮੈਨੂੰ ਥੋੜ੍ਹੀ ਸੰਗ ਜਿਹੀ ਲੱਗਦੀ ਆ ਜਾਣ ਤੋਂ। ਮੈਂ ਕਦੇ ਕਿਸੇ ਸ਼ਰੀਕੇ ਵਿੱਚ ਗਿਆ ਨਹੀਂ। ਸੁਖਵੀਰ: ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਕਿ ਤੁਸੀਂ ਇਉਂ ਨਾ ਕਰਿਆ ਕਰੋ, ਉਦੋਂ ਵੀ ਤੁਸੀਂ ਮਸਾਂ ਹੀ ਗਏ ਸੀ। ਹੁਣ ਮੈਂ ਤੁਹਾਡੀ ਜ਼ਿੰਮੇਵਾਰੀ ਆਂ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਓ। ਨੇਕ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ ਕਿ ਆਪਾਂ ਵਾਪਸ ਆਵਾਂਗੇ, ਰਾਤ ਨਹੀਂ ਰਹਿਣਾ, ਬੇਬੇ-ਬਾਪੂ ਨੂੰ ਨਾਲ ਹੀ ਲੈ ਆਵਾਂਗੇ। ਮੂੰਹ ਹਨੇਰਾ ਜਿਹਾ ਸੀ। ਮੀਤੋ ਘਰ ਆਈ। ਸੁਖਵੀਰ ਨਾਲ ਗੱਲਬਾਤ ਕਰਨ ਤੋਂ ਬਾਅਦ ਬੋਲੀ, ਰਿਸ਼ਤੇ ਕਰਵਾਉਣੇ ਕਿਹੜਾ ਸੌਖੇ ਪਏ ਆ, ਅੱਜ ਵੇਖ ਲੈ ਸਰਪੰਚ ਕੇ ਘਰ ਕਲੇਸ਼ ਪੈ ਗਿਆ। ਬੀਰੋਂ ਬਲਾਈਂ ਕੁੱਟੀ ਰਾਤ, ਸਵੇਰੇ ਵੀ ਗਈ ਸੀ ਉਹਨਾਂ ਦੇ ਘਰੇ, ਹੁਣ ਵੀ ਉੱਥੋਂ ਹੀ ਆਈ ਆਂ। ਕੀ ਸਰਪੰਚੀ ਕਰੂਗਾ ਜਿਹੜਾ ਘਰੇ ਤੀਵੀਂ 'ਤੇ ਹੱਥ ਚੁੱਕਦਾ। ਨੇਕ: ਕੀ ਹੋ ਗਿਆ ਹੁਣ ਉਹਨਾਂ ਦੇ? ਮੀਤੋ: ਖ਼ੌਰੇ ਕੀ ਗੱਲ ਹੋਈ ਆ, ਵਿਚਾਰੀ ਰੋਂਦੀ ਸੀ, ਕਹਿੰਦੀ ਕਿੱਥੇ ਫਸ ਗਈ ਆਂ ਮੈਂ। ਮੀਤੋ ਥੋੜ੍ਹਾ ਸਮਾਂ ਹੋਰ ਰੁਕੀ, ਫਿਰ ਆਪਣੇ ਘਰ ਚਲੀ ਗਈ। ਨੇਕ ਸੁਖਵੀਰ ਨੂੰ ਕਹਿਣ ਲੱਗਿਆ ਕਿ ਵੇਖ ਲੈ ਸਰਪੰਚ ਦੇ ਕਾਰਨਾਮੇ, ਤੀਵੀਂ 'ਤੇ ਹੱਥ ਚੱਕਣਾ ਕਿਹੜੀ ਬਹਾਦਰੀ ਵਾਲੀ ਗੱਲ ਆ। ਅੱਜ ਜਦੋਂ ਆਪਾਂ ਖੇਤ ਗਏ ਸੀ, ਉਦੋਂ ਮੈਂ ਵੇਖਿਆ ਸੀ, ਤੈਨੂੰ ਤਾਂ ਮੈਂ ਉਦੋਂ ਨਹੀਂ ਦੱਸਿਆ ਪਰ ਫਿਰਦਾ ਸੀ, ਆਪਣੇ ਵੱਲ ਝਾਕਦਾ ਵੀ ਸੀ। ਮੈਂ ਵੀ ਵੇਖ ਲਿਆ ਸੀ, ਪਰ ਮੈਂ ਵੀ ਕੁਝ ਨਹੀਂ ਬੋਲੀ। ਕਰਮੋ ਪੁੱਤ, ਉਰੇ ਆ, ਤੈਨੂੰ ਨਹਾ ਦੇਵਾਂ, ਵੇਖ ਕਿਵੇਂ ਅਲਕਣ ਆਇਆ ਹੋਇਆ। ਤੁਸੀਂ ਵੀ ਮੈਂ ਤਾਂ ਕਹਿੰਦੀ ਆਂ ਨਹਾ ਲਵੋ, ਨਹਾ ਕੇ ਸੁਰਤ ਜਿਹੀ ਆ ਜਾਂਦੀ ਆ। ਨੇਕ: ਤੂੰ ਕੇਰਾਂ ਕਰਮੋ ਨੂੰ ਨਵ੍ਹਾ ਦੇ, ਮੈਂ ਆਪੇ ਨਹਾ ਲਵਾਂਗਾ। ਸਬਜ਼ੀ ਬਣਾ ਕੇ ਸੁਖਵੀਰ ਰੋਟੀ ਪਕਾਉਣ ਲੱਗੀ ਕਿ ਅਚਾਨਕ ਗੈਸ ਖ਼ਤਮ ਹੋ ਗਿਆ। ਨੇਕ ਨੇ ਚੁੱਲ੍ਹੇ 'ਤੇ ਅੱਗ ਮਚਾਈ। ਸਾਹਮਣੇ ਮੱਚਦੀ ਅੱਗ ਕੋਲ ਬੈਠੀ ਸੁਖਵੀਰ ਲਾਟ ਦੀ ਬੱਤੀ ਵਾਂਗ ਜਗ ਰਹੀ ਸੀ। ਸੁਖਵੀਰ ਵੱਲ ਵੇਖ ਨੇਕ ਨੂੰ ਧੁੜਧੜੀ ਜਿਹੀ ਹੋਈ। ਨੇਕ ਨੇ ਪਹਿਲਾਂ ਕਰਮੋ ਨੂੰ ਰੋਟੀ ਫੜਾਈ ਖਵਾਈ। ਗਰਮੀ ਨਾਲ ਸੁਖਵੀਰ ਦੇ ਮੁੜ੍ਹਕਾ ਚੋਣ ਲੱਗਿਆ। ਨੇਕ ਨੇ ਕਿਹਾ ਕਿ ਬੱਸ ਕਰ, ਰੋਟੀਆਂ ਐਨੀਆਂ ਹੀ ਬਹੁਤ ਆ, ਗਰਮੀ ਨਾਲ ਵੇਖ ਤੇਰਾ ਕੀ ਹਾਲ ਹੋਇਆ ਪਿਆ। ਸੁਖਵੀਰ ਨੇ ਹੱਸ ਕੇ ਕਿਹਾ, ਜਦੋਂ ਤੁਸੀਂ ਮੇਰੀ ਫ਼ਿਕਰ ਕਰਦੇ ਓ, ਮੇਰਾ ਦਿਲ ਖੁਸ਼ ਹੋ ਜਾਂਦਾ। ਇੱਕ ਜ਼ਨਾਨੀ ਆਪਣੇ ਘਰ ਵਾਲੇ ਤੋਂ ਇਹੀ ਚੀਜ਼ ਮੰਗਦੀ ਆ ਕਿ ਉਹਦਾ ਘਰਵਾਲਾ ਉਹਦੀ ਫ਼ਿਕਰ ਕਰੇ, ਉਹਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਦਾ ਧਿਆਨ ਰੱਖੇ। ਨੇਕ: ਮੈਂ ਬਿਸਤਰੇ ਵਿਛਾਵਾਂ ਫਿਰ? ਸੁਖਵੀਰ: ਪਹਿਲਾਂ ਆਪਾਂ ਰੋਟੀ ਖਾ ਲਈਏ। ਇਉਂ ਕਰੋ, ਤੁਸੀਂ ਦੁੱਧ ਵਾਲੀ ਪਤੀਲੀ ਫੜਾ ਦਿਓ, ਉਹ ਵੀ ਗਰਮ ਕਰ ਲਈਏ, ਅੱਗ ਤਾਂ ਹੁਣ ਮੱਚੀ ਜਾਂਦੀ ਆ। ਨੇਕ ਨੇ ਪਤੀਲੀ ਚੁੱਲ੍ਹੇ 'ਤੇ ਰੱਖੀ। ਆਸਮਾਨ ਵਿੱਚ ਕਿੱਧਰੋਂ ਹੀ ਕਾਲੀ ਘਟਾ ਚੜ੍ਹ ਆਈ। ਨੇਕ ਨੇ ਵੇਖਿਆ ਕਿ ਹਨੇਰੀ ਆਉਣ ਵਾਲੀ ਆ। ਸੁਖਵੀਰ ਨੇ ਸਾਰਾ ਸਮਾਨ ਅੰਦਰ ਰੱਖਿਆ। ਨੇਕ ਨੇ ਦੋਵੇਂ ਮੰਜੇ ਅੰਦਰ ਡਾਹੇ। ਆਸਮਾਨ ਵਿੱਚ ਬਿਜਲੀ ਲਿਸ਼ਕਦੀ ਸੀ। ਸੁਖਵੀਰ ਬਹੁਤ ਡਰਦੀ ਸੀ ਬੱਦਲਾਂ ਦੀ ਗਰਜ ਤੋਂ। ਹਨੇਰੀ ਪੂਰੇ ਜ਼ੋਰ ਦੀ ਆਉਣ ਲੱਗੀ। ਲਾਈਟ ਵੀ ਚਲੀ ਗਈ ਸੀ। ਕਰਮੋ ਨੇਕ ਦੇ ਨਾਲ ਚੁੰਬੜ ਗਈ। ਨੇਕ ਪੱਖੀ ਝੱਲਣ ਲੱਗਿਆ ਤੇ ਕਰਮੋ ਸੌਂ ਗਈ। ਸੁਖਵੀਰ ਨੇਕ ਵੱਲ ਵੇਖਦੀ ਰਹੀ। ਲਿਸ਼ਕਦੀ ਬਿਜਲੀ, ਬੱਦਲਾਂ ਦੀ ਗੜਗੜਾਹਟ ਤੋਂ ਡਰਦੀ ਸੁਖਵੀਰ ਨੇਕ ਨਾਲ ਚੁੰਬੜ ਗਈ। ਨੇਕ ਦੇ ਨਾਲ ਲੱਗ ਉਹਨੂੰ ਵੱਖਰਾ ਹੀ ਸਕੂਨ ਮਿਲਿਆ। ਨੇਕ ਨੂੰ ਸ਼ਰਮ ਜਿਹੀ ਆਈ, ਪਰ ਸੁਖਵੀਰ ਨੇ ਅੱਜ ਨੇਕ ਨੂੰ ਪਾਸੇ ਨਾ ਹੋਣ ਦਿੱਤਾ। ਉਹ ਉਂਝ ਹੀ ਉਹਦੇ ਨਾਲ ਲਿਪਟੀ ਰਹੀ। ਨੇਕ ਨੇ ਆਪਣਾ ਇੱਕ ਹੱਥ ਸੁਖਵੀਰ ਦੀ ਗੱਲ੍ਹ ਉੱਤੇ ਰੱਖਿਆ। ਸੁਖਵੀਰ ਨੂੰ ਚੰਗਾ ਲੱਗਿਆ। ਉਹ ਨੇਕ ਦੇ ਹੋਰ ਨੇੜੇ ਹੋ ਗਈ। ਫਿਰ ਨੇਕ ਨੇ ਆਪਣਾ ਹੱਥ ਇੱਕਦਮ ਪਾਸੇ ਕਰ ਲਿਆ। ਸੁਖਵੀਰ: ਨੇਕ, ਮੈਂ ਤੈਨੂੰ ਰੱਬ ਵਾਂਗੂੰ ਪੂਜਦੀ ਆਂ। ਤੂੰ ਕੀ ਜਾਣੇਂ ਮੈਂ ਤੈਨੂੰ ਕਿੰਨੀ ਮੁਹੱਬਤ ਕਰਦੀ ਆਂ। ਤੂੰ ਇੰਜ ਮੇਰੇ ਤੋਂ ਪਾਸਾ ਨਾ ਪਰਤਿਆ ਕਰ, ਤੂੰ ਮੇਰਾ ਬੰਦਾ ਏਂ। ਸੁਖਵੀਰ। ਸੁਖਵੀਰ ਦੀਆਂ ਰੇਸ਼ਮੀ ਜ਼ੁਲਫ਼ਾਂ ਮੱਥੇ ਉੱਤੇ ਲਟਕਦੀਆਂ ਨੇਕ ਨੂੰ ਬਹੁਤ ਚੰਗੀਆਂ ਲੱਗੀਆਂ। ਉਹਨੂੰ ਸੁਖਵੀਰ ਵਿੱਚੋਂ ਭੂਰੋ ਨਜ਼ਰ ਆਈ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਹੱਥ ਜੋੜ ਕੇ ਬੇਨਤੀ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਉਸ ਦੇ ਲਈ thank you.